ਬੱਕਰੀ ਦੇਵਾਂਗੇ ਤੈਨੂੰ 35,000 ਦੀ।
ਇਹ ਜੇ ਤੂੰ ਮੈਂ 40 ਮੰਗਿਆ, ਜੇ 35 ਹੁੰਦੀ ਤੈਨੂੰ 35 ਦੇ ਦਿੰਦੇ। ਆ ਫੜ ਓਏ, ਦੇਣਾ ਦੀ ਇਹਨੂੰ ਜਮਾਂ ਦੇ 20,000 ਦੀ ਬੱਕਰੀ ਪਾਉਣੇ ਪਾ ਦੇ ਨਾ ਸੀ ਯਾਰ।
ਉਹ ਨਹੀਂ ਚਾਚੇ,
ਗੱਲ ਮਾਰੀ ਗੱਲ ਮੰਨ ਲੈ ਹੁਣ ਤੂੰ।
ਉਹ ਮੰਨੀ ਬੈਠਾ ਮੈਂ ਤਾਂ ਤੇਰੀ। ਨਹੀਂ ਨਹੀਂ, ਇੰਨੇ ਨੂੰ ਨਹੀਂ।
ਉਹ ਰੱਖ ਲੈ ਯਾਰ, ਕੋ ਕੋ
ਉਹ ਨਹੀਂ ਚਾਚੇ ਨਹੀਂ,
ਲੈ ਫੜ ਓਏ।
ਫੜ ਤੂੰ ਫੜ ਚਾਚੇ ਦਾ ਫੜ।
ਉਹ ਗੁੱਸਾ ਬਾਹਲਾ ਕਰ ਜਾਂਦੇ ਨੇ ਯਾਰ ਲੋਕ ਯਾਰ।
ਸਾਈ ਫੜ ਲਾ, ਕੋਈ ਨਹੀਂ ਬੰਦੀ ਰਹਿਣਾ।
ਇਹ ਬੱਕਰੀ ਬਾਬੂ ਨੂੰ 15,000 ਦੀ।
ਕੋਈ ਗੁੱਸਾ ਨਹੀਂ।
ਗੁੱਸਾ ਕਾਹਦਾ ਤੁਸੀਂ?
ਬੱਕਰੀ ਤਾਂ ਇਹਦੀ ਆ, ਉਹ ਕਿਉਂ ਬੋਲੀ ਜਾਂਦਾ ਚਾਚਾ?
ਉਹ ਹੁਣ ਬੱਕਰੀ ਉਹਦੀ ਬਣ ਗਈ।
ਹਾਂ, ਉਹਦੀ ਮੋਨੇ ਫੜ ਲਈ।
ਇਹ ਸੌਦਾ ਇਹਦੇ ਨਾਲ ਚੱਲਦਾ ਸਵੇਰ ਦਾ, ਤਾਂ ਹੀ ਇਹਨੂੰ ਹਾਕ ਮਾਰੀ ਸੀ। ਇੱਕ ਦੋ ਗੇਰੀ ਆਇਆ ਸੀਗਾ, ਇਹੀ ਕਰੂ ਸੌਦਾ ਤਾਂ।
ਚੱਲ ਤੇਰੇ ਲਾਉਣਾ ਲੈ।
ਦੇਖਾਂ ਗੱਲ ਕੀ ਯਾਰ, ਅਸੀਂ ਜਿਉਂ ਫੰਡ ਕਰਕੇ ਲੈਣਾ ਬੱਕਰੀ ਦੀ ਸਹੀ ਫੰਡ।
ਬੱਕਰੀ ਦੇਵਾਂਗੇ ਤੈਨੂੰ 35,000 ਦੀ।
ਇਹ ਜੇ ਤੂੰ ਮੈਂ 40 ਮੰਗਿਆ, ਜੇ 35 ਹੁੰਦੀ ਤੈਨੂੰ 35 ਦੇ ਦਿੰਦੇ। ਹੁਣ ਤਾਂ ਇਹ ਵੱਢਣਾ ਲੈਣਗੇ ਯਾਰ।
ਚੱਲ ਕੋਈ ਨਾ,
ਇਹ ਕਹਿੰਦਾ ਬੰਦਾ ਕਹਿੰਦਾ ਮੈਂ ਇਹਨੂੰ ਸਾਂਭ ਲੂੰਗਾ।
ਸਾਂਭ ਕੇ ਬਣਾਉਣੀ ਆ, ਵੱਢਣ ਵੁੱਢਣ
ਕੋਈ ਨਾ
ਨਾ
ਵਾਲਾ ਲੱਕੜ ਵੀ ਵੱਢਣੀ ਆ,
ਇਹ ਕਹਿੰਦਾ ਵੀ ਮੈਂ ਇਹਨੂੰ ਮਤਲਬ ਤਰੀਕੇ ਹੈਗੇ ਨੇ।
ਵੀਰੇ, ਵੱਢਣ ਵਾਲੀ ਵੀ ਹੈ ਨਹੀਂ। ਸੁਣ ਲਾ ਗੱਲ,
ਉਹਦੇ ਕੋਲ ਯਾਰ ਬੱਕਰਾ ਹੀ ਹੈ ਨਹੀਂ ਉਹਦੇ।
ਵੱਢਣ ਵਾਲੀ ਵੱਢਦੇ ਵੀ ਨਹੀਂ ਹੈਗੇ।
ਸੁਣ ਗੱਲ ਨੂੰ, ਬੱਕਰਾ ਹੈ ਨਹੀਂ ਸੀ, ਪਹਿਲੇ ਸੂਏ ਦਾ ਬੱਚਾ ਆ ਖੜਾ।
ਇਹ ਤੁਸੀਂ
ਇਹਦਾ
ਹਾਂਜੀ,
ਹਾਂ ਤੇ ਖੱਸੀ ਬੱਕਰਾ ਦੇਖੋ,
ਬੋਕ ਹੈ ਨਹੀਂ ਉਹਦੇ ਕੋਲੇ, ਬੰਦੇ ਕੋਲੇ ਰਾਜੀ ਫੋਲਾ, ਉਹ ਕੋਈ
ਯਾਰ ਇਹਦਾ ਕਹਿੰਦਾ ਮੈਂ ਤਾਂ ਇਹਦੇ
ਦੇਖ ਬੱਕਰਾ ਇਹਦਾ ਹੀ ਆ ਇਹ।
ਚੱਕਰ ਨਹੀਂ, ਇਹਦਾ ਹੀ ਬੱਕਰਾ
ਆਹ ਬੱਕਰਾ ਇਹਦਾ ਹੀ ਆ।
ਹਾਂ
ਕਬੂਤਰ ਨਾਲ ਮੋਢੇ ਤੇ
ਐਸੇ ਦਾ ਹੀ ਆ।
ਹੋ ਸਕਦਾ ਬੱਚਾ ਇਹਦਾ ਹੋ ਸਕਦਾ।
ਇਹਦਾ ਹੀ ਇਹਦਾ।
ਹਾਂ ਲੈ ਯਾਰ, ਗੱਲ ਹੀ ਨਹੀਂ ਕੋਈ ਇਹੋ ਜਿਹੀ ਬਿੱਲੂ।
ਫਿਰ ਤੂੰ ਰਾਹ ਦਾ ਪਤਾ ਕਿੰਨੇ ਦੇਣੀ ਆ ਹੁਣ ਇਹ?
ਥੱਲੇ ਉਤਰ ਕੇ ਆ, ਤੂੰ ਤਾਂ ਇੱਥੇ ਬੌਸ ਬਣਿਆ ਬੈਠਾ।
ਤੂੰ ਪਾ ਰਾਹ ਮੈਨੂੰ, ਥੱਕਿਆ ਹੋਇਆ ਯਾਰ ਬਹੁਤ ਯਾਰ। ਦੱਸ ਯਾਰ, ਇਹ ਚ ਕਿਹੜੀ ਗੱਲ ਆ, ਮੈਂ ਤਾਂ ਖੜਾ।
16,000 ਦੀ ਬੱਕਰੀ ਪਾ, 16,000 ਦੀ।
ਲੈ 34,000 ਦੀ ਲੈ ਕੇ ਜਾ।
ਚੁੱਪ ਯਾਰ, ਇਹ ਯਾਰ ਤੁਸੀਂ ਮਗਰ ਮੂਹਰੇ ਹੈ ਹੀ ਨਹੀਂ ਤੁਸੀਂ ਯਾਰ। ਇਹ ਕਹਿੰਦਾ ਮੈਂ ਛੱਠਾ ਲਾ ਕੇ ਦੇਖਣਾ ਯਾਰ।
ਇੱਕ ਤੇ ਲਾਇਆ ਸੀ ਅਸੀਂ, ਲੈਤੀ ਸੀ ਬੱਕਰੀ
ਅੱਛਾ,
ਲੱਗੂਗਾ ਯਾਰ,
ਉੱਥੋਂ
ਸੱਟਾ ਕਾਮਯਾਬ ਹੋ ਗਿਆ ਜੀ।
ਲੱਗੂਗਾ ਇਹ ਤਾਂ ਸੱਟਾ।
ਹਾਂ, ਇਹ ਕਹਿੰਦਾ ਵੀ ਮੇਰਾ ਕਰਮਾਂ ਲੱਗ ਗਿਆ, ਲੱਗ ਗਿਆ।
ਪੂਰਾ ਫੁੱਲ ਬਟਾ ਫੁੱਲ।
ਫਿਰ ਤੇਰਾ ਜੇ ਸੱਟਾ ਲੱਗਦਾ, ਫਿਰ ਤੂੰ ਅੱਖਾਂ ਜੀਆਂ ਕਾਹਤੋਂ ਮੀਚਦਾ?
ਮੈਂ 18,000 ਦੀ, ਝੂਠ ਨਹੀਂ ਬੋਲਦਾ, ਨੱਥੋਂ ਵਾਲੋਂ ਮੰਡੀ ਤੋਂ, ਨੱਥੋਂ ਵਾਲਾ ਮੰਡੀ ਲੱਗਦੀ ਹੈ ਨਾ, ਉੱਥੋਂ 18,000 ਦੀ। ਮੈਨੂੰ 5,000 ਦੀ ਦਵਾਈ ਯਾਰ ਕੇ ਬੱਕਰੀ ਭੈਣ ਚੋਂ ਰਹਿ ਗਈ। ਬੱਕਰੀ ਨੇ ਕਿਹਾ ਬਾਤੀ ਨਹੀਂ ਦਿੱਤੀ। ਗੱਲ ਕਰ ਕੀ ਸੀ ਉਹਨੇ, ਮੇਹਣੇ ਦੇਖੀ ਨਹੀਂ ਸੀ। ਉਹ ਜਾ ਕੇ ਮੇਹਣਾ ਚੱਕਦਾ ਸੀ, ਉਹ ਭੈਣੀ ਦੰਦੀ ਵੜਦੀ ਸੀ।
ਅੱਛਾ,
ਕਿਉਂ ਉਹਨੂੰ ਮੈਂ ਸੀ ਵੀ ਮੇਰੇ ਮੇਹਣੇ ਪਰੇ ਕਰ ਦਿੰਦੀ, ਮੇਰੇ ਆ ਜਵਾਕੜੀ ਛੋਟੀ ਜਿਹੀ ਘਰੇ, ਉਹਦਾ ਕਰਕੇ ਮੈਂ ਕਿਹਾ ਯਾਰ ਕਿਤੇ ਕੁੜੀ ਦੇ ਨਾ ਦੰਦੀ ਦੁੰਦੀ ਬੇਟੇ ਉਹ। ਪਰ ਮੈਂ ਵੇਚੀ ਇੱਕ ਘੱਟ 40,000,
ਠੀਕ ਆ। ਕਿੰਨੇ ਦੀ ਲੈ ਕੇ?
ਛੱਠਾ ਲਾਉਣਾ
18,000 ਦੀ ਲੈਤੀ, 5।
18,000 ਦੀ ਲੈ ਕੇ 40,000 ਤੱਕ ਦੇ ਵੇਚਤੀਆਂ।
ਹਾਂ,
ਨਾ ਫਿਰ 18 ਦਾ ਲੈ ਯਾਰ,
ਨਹੀਂ ਯਾਰ,
ਜਾਂ ਦੇ ਚੱਕ
ਮਾਰ ਦਾਪੀ ਫਿਰ।
ਤੂੰ ਤਾਂ ਕਹਿੰਦਾ ਤਾਪੀ ਕਾਹਦੀ ਮਾਰਨੀ, ਵੱਢਣੇ ਆ ਮੁੱਲ
ਯਾਰ, ਫਿਰ 18 ਦੀ ਬੱਕਰੀ ਬੱਗੇ ਲੈ ਯਾਰ।
32,000 ਦੀ ਲੈ ਕੇ ਜਾ।
ਬੱਤੀ ਬੁੱਤੀ ਦੀ ਬੱਕਰੀ ਨਹੀਂ ਵਿਕਦੀ ਹੈਗੀ ਇਹ ਕਿਸੇ ਕਹਿੰਦਾ ਜਦੋਂ ਮਰਜ਼ੀ ਰੱਖੀ ਰੱਖ।
ਵਜਨ ਦਾ ਵੀ ਨੀ ਮੁੱਲ ਲੱਗਿਆ ਕਿੱਲੋ ਮਾਰੇ ਹਿਸਾਬ ਨਾਲ ਜੇ ਲਾਈਏ।
ਬੱਤੀ ਨਾ ਵਿਕੇ ਨਾ ਨਾ ਜਿਹੜਾ ਮੂੰਹ ਹੈਗਾ ਇਹਦਾ ਛੱਠਾ ਹੈਗਾ, ਛੱਠਾ ਲਾ ਕੇ ਦੇਖੂਗਾ।
ਛੱਟਾ ਲਾ ਕੇ ਦੇਖਣਾ ਜੀ ਤਾਂ ਸਾਰਾ ਡਾਕਟਰ ਆਪਦਾ।
ਇਹ ਤਾਂ ਲੈਂਦਾ ਬੱਕਰੀ ਇਹ।
ਬਾਈ ਗੱਲਾਂ ਇਉਂ ਹੁੰਦੀਆਂ ਦੇਖ ਯਾਰ, ਜਿਹੜਾ ਸਾਂਭ ਕਰ ਲੂ, ਮਿਹਨਤ ਕਰ ਲੂ, ਸਭ ਕੁਝ ਮਿਲਦਾ।
ਇੱਕ ਤਾਂ ਵੱਢਣ ਵਾਲੇ ਜਾਣਗੇ ਮੌਤ ਮੌਤ ਦੇ ਮੂੰਹ 'ਚ ਜਾਊਗਾ।
ਨਾ ਇਹਨੇ ਬਣਾਉਣੀ ਐ।
ਕਹਿਣਗੇ ਲਿਜਾਣਗੇ ਇਹਨੂੰ ਵੱਢਣ ਵਾਲੀ।
ਮਿਹਨਤ ਨਾਲ ਸਭ ਕੁਝ ਮਿਲਦਾ, ਜੇ ਆਪਾਂ ਕੁਝ ਕਰਨਾ ਹੀ ਨਹੀਂ ਇਹ ਚ ਕੁਝ ਵੀ ਨਹੀਂ।
ਉਹ ਪ੍ਰਧਾਨ ਆ, ਲਿਜਾਣਗੇ ਇਹਨੂੰ ਵੱਢਣ ਵਾਲੀ।
ਬਾਈ ਜੀ ਚਾਹੇ ਆਪਾਂ ਨੂੰ ਤਾਂ ਪੈਸੇ ਚਾਹੀਦੇ ਆ, ਤੂੰ ਵੱਢ ਲਈ ਲਿਜਾ ਕੇ,
ਹਾਂ, ਨਹੀਂ ਨਹੀਂ, ਕਹਿਣ
ਇਹ
ਸਾਨੂੰ ਕੋਈ
ਆਪਾਂ ਵੱਢਣੀ
ਨਹੀਂ ਨਹੀਂ, ਇਹ ਨਹੀਂ ਵੱਢਦਾ ਹੈਗਾ,
ਮਤਲਬ ਨਹੀਂ।
ਆਪਾਂ
ਇਹ ਨਹੀਂ ਵੱਢਦਾ ਹੈਗਾ ਬੰਦਾ।
ਰੁਪਈਏ ਲੈ ਲੈ ਬਾਈ ਜੀ, ਅਸੀਂ ਨਾ ਤਾਂ ਨੀਤ ਰੱਖੀਏ।
ਇਹ ਕੰਮ ਕਰਨੀ ਨਹੀਂ ਜਦੋਂ
ਅਸੀਂ ਕਰਨਾ ਹੀ ਨਹੀਂ ਯਾਰ ਇਹ ਕੰਮ, ਨਾ ਹੀ ਕਰਿਆ ਕਿ ਖਾਣ ਵਾਸਤੇ।
ਗੱਲ ਸੁਣ ਲਓ ਮੇਰੀ ਇੱਕ, ਗੁੜੇ ਮੈਂ ਪੱਟ ਦੇਤੀ, ਇੱਕ ਥਣ ਚੜੀ ਹੋਈ, ਬੱਬੂ ਨੂੰ ਪੁੱਛ ਲਓ।
ਇਹਦਾ ਗਾਹਾਂ ਹੋਰ ਪਾਸੇ ਵਗ ਗਿਆ ਹੁਣ।
ਬੱਬੂ ਨੂੰ ਨਹੀਂ, ਇੱਕ ਦਿਨ ਦੱਸਦਾ ਗੱਲ, ਇੱਕ ਥਣ ਚੜ ਗਿਆ ਜੀ ਉਹਦਾ, ਬੱਬੂ ਨੂੰ ਮੈਂ 30,000 ਰੁਪਏ ਲਾਈ ਪੱਟ ਤੇ ਉੱਤੇ, ਸੁਣ ਲਿਓ। ਤੇ ਦੁਬਾਰੇ ਮੈਂ ਬੱਬੂ ਕੋਲ ਪਸ਼ੂ ਲੈਣ ਚਲਿਆ ਗਿਆ, ਇੱਕ ਥਣ ਚੜ ਗਿਆ, ਬੱਬੂ ਕਹਿੰਦਾ ਪੱਠ ਲੈ ਲੈ, ਮੈਂ ਕਿਹਾ ਦੇ ਦੇ ਬਾਈ। ਬੱਬੂ ਨੇ ਮੈਨੂੰ ਪੱਟ ਤੇ ਨਾ ਪੱਠ ਪਾਤੀ ਜਿੱਥੇ ਕੁ ਪੌਕਦੀ ਸੀ, ਮੈਂ ਉਨੇ ਪੱਟ ਤੇ ਜੀ ਡਾਕਟਰ ਨੂੰ ਦੇਤੀ। ਇਸ ਟਾਈਮ ਬੱਕਰੀ ਥਣ ਵੀ ਪੂਰਾ ਕਰੀ ਬੈਠੀ ਆ, ਬੱਚੇ ਵੀ, ਦੁੱਧ ਵੀ ਫੁੱਲ ਆ।
ਮੇਰੇ ਕੋਲੇ ਕਰੇ ਨੇ ਥਣ ਦੂਏ ਦੂਏ ਕਰੇ ਆਉਂਦੀ ਆ।
ਸੁਣੋ ਜੀ, ਜਿਹਨੇ ਮਿਹਨਤ ਕੀਤੀ ਆ, ਜਿਹਨੇ ਮਿਹਨਤ ਕੀਤੀ ਆ, ਤੇ ਹੁਣ ਫੁੱਲ ਥਾਣਾ, ਪੈਸੇ ਵੀ ਵਧੀਆ, ਮੈਂ ਵੀ ਦੁਬਾਰੇ ਪੈਸੇ ਲਾਤੇ ਉੱਤੇ, ਕਹਿੰਦਾ ਦੇਣੀ ਨਹੀਂ।
ਉਹਦਾ ਦਵਾਈਆਂ
ਉਹ ਤੂੰ ਹੁਣ ਤੇ ਸਾਡੇ
ਮਿਹਨਤ ਦੀ ਗੱਲ ਹੁੰਦੀ ਆ।
ਨਿਬੜਦੀ ਆ ਗੱਲ ਤੇਰੀ।
ਨਹੀਂ ਬਈ ਆਪਾਂ ਨੂੰ ਨਹੀਂ ਨਿਬੜਦੇ, ਆਪਾਂ ਨੂੰ ਉਨੇ ਚ ਨਹੀਂ ਪੁੱਗਦੀ ਵੀਰੇ।
ਥੱਲੇ ਹੋ ਮੜਾ ਥੱਲੇ। ਹਾਂ
ਬੈਠਾ ਤੂੰ ਬੱਕਰੀ
ਉਹ ਨਹੀਂ ਬੱਕਰੀ ਨੂੰ ਐ ਕੀ ਆ ਯਾਰ,
ਦੇ ਦੇ ਬੱਕਰੀ ਯਾਰ,
ਚਾਚਾ, ਤੂੰ ਵੀ ਵਜਨ ਮੁੱਲ ਕਰ ਲੈ, ਵਜਨ ਮੁੱਲ ਤੈਂ ਵੀ ਨਹੀਂ ਲਾਇਆ।
ਵਜਨ ਮੁੱਲ ਬਈ ਇੰਨੇ ਚ ਤਾਂ ਕਾਟੂ ਚ ਵੀ ਹੈ ਵਾਧਾ।
ਇਹ ਦੇਣੀ ਨਹੀਂ ਇਹਨੇ ਚ।
ਉਹ ਜਰ ਲੈ ਦੱਸ, ਪੱਕਾ ਮੁੱਲ ਲਾ, ਤੈਨੂੰ ਆਪਾਂ ਜਦੋਂ ਹੀ ਕਹਿ ਦਾਂਗੇ ਲੈ ਜਾ ਬਾਈ।
ਵਜਨ ਮੁੱਲ ਤੈਂ ਵੀ ਨਹੀਂ ਲਾਇਆਗਾ।
17 ਲੱਖ 18 ਲਾਇਆ।
18।
ਹਾਂ
ਛੱਡੀ ਬਈ, ਇਹਨੂੰ ਲੈ ਜਾ ਪਰਾਂ ਪਊ।
ਇਹਨੂੰ ਕੱਢ ਪਰੇ ਇਹਨੂੰ, ਚੱਲ ਪਰੇ ਕਰ ਇਹਨੂੰ।
ਨਹੀਂ, ਤਾਂ ਉੱਚੀ ਦਾ ਜਾ
ਇਹ ਕਹਿੰਦਾ 60 ਲੱਖ ਦੇਗਾ।
ਹੋਰ ਨਹੀਂ ਪਊ।
ਇੱਧਰ ਹੋ ਬਾਪੂ, ਪਰੇ ਨੂੰ ਹੋ, ਖੋਣੀ ਤੋਂ ਫੇਰ
ਸਾਧਨ ਮਾਲ ਵਾਲੇ ਛੱਡੀ ਤਾਂ
ਇਹ ਦਾ ਬਤਾਊਗੀ ਵੇਲੇ ਨੂੰ ਵੀ ਕਿੱਥੇ ਆ ਗਈ ਮੈਂ। ਬਸ ਬਸ ਫਿਰ ਹੁਣ ਕੁਛ
ਦੱਸ ਦੇ, ਤੂੰ ਹੀ ਦੱਸ ਦੇ, ਮੈਂ ਤਾਂ ਤੈਨੂੰ ਦੱਸ।
19,000 ਦੀ ਬੱਕਰੀ ਪਾਉਣੀ ਹੈ।
ਨਹੀਂ ਯਾਰ ਚਾਚੇ, 30,000 ਦੀ ਬੱਕਰੀ ਪਾਉਂ ਤੈਨੂੰ।
ਲੈ ਰਹਿਣ ਦੇ ਫੇਰ
ਕੰਜਰ ਹੈ, ਇੱਕ ਝੱਟ ਲਾ ਦੇ ਕੁਛ ਹੁੰਦਾ ਹੈਗਾ ਤੇ 60 ਲਾਉਣੀ ਹੈ। ਆ ਫੜ ਓਏ, ਦੇਣਾ ਦੀ ਇਹਨੂੰ ਜਮਾਂ ਦੇ 20,000 ਦੀ ਬੱਕਰੀ ਪਾਉਣੇ ਪਾ ਦੇ ਨਾ ਸੀ ਯਾਰ।
ਉਹ ਨਹੀਂ ਚਾਚੇ,
ਗਾ ਮਾਰੀ ਗੱਲ ਮੰਨ ਲੈ ਹੁਣ ਤੂੰ, ਲੈ ਫੜਾ ਪੈਸੇ ਯਾਰ।
ਉਹ ਮੰਨੀ ਬੈਠਾ ਮੈਂ ਤਾਂ ਤੇਰੀ। ਨਹੀਂ ਨਹੀਂ ਇੰਨੇ ਨੂੰ ਨਹੀਂ।
ਉਹ ਰੱਖ ਲੈ ਯਾਰ, ਕਹੂੰ ਗੰਨਾ ਰੁਪਇਆ ਫੰਡਰ ਬੱਕਰੀ ਯਾਰ, ਇਹ ਹੱਠਾ ਲਾਉਣਾ ਬੰਦੇ ਆਪਾਂ ਨੂੰ ਜਾਂਦੀ ਆ ਬੱਕਰੀ ਯਾਰ।
ਉਹ ਨਹੀਂ ਚਾਚੇ ਨਹੀਂ ਮੰਨਿਆ ਕਰ। ਉਹ ਨਹੀਂ ਚਾਚੇ ਨਹੀਂ ਨਹੀਂ, ਉਹ ਨਹੀਂ ਛੱਟੇ ਨੂੰ ਵੀ ਤੈਨੂੰ ਵੀ ਪਤਾ।
ਦਾ ਤੈਨੂੰ ਵੀ ਪਤਾ ਚਾਚਾ ਵਜਨ ਕਿੰਨਾ ਜਦੋਂ ਵੀ
ਉਹ ਫਿਰ ਵਜਨ 20 ਨੂੰ ਫੇਰ ਵੀ
ਉਹ 20
ਵੇਚਦੇ ਆ।
ਵਜਨ ਲਾ ਲੈ, ਇਹਨੇ ਕੀ ਬਣਾਉਣੀ ਹੈ ਯਾਰ।
ਨੂੰ ਤਾਂ ਭੈਣ ਨਹੀਂ ਹੁਣ ਫੜਾ ਦੇ, ਅੱਖਾਂ ਮੀਚ ਕੇ ਫੜਾ ਦੇ।
ਆਪਾਂ ਅਸੀਂ ਕਿਹੜਾ ਖਾਣੀ ਹੈ ਯਾਰ।
ਕਦੋਂ ਦੀ ਮਰਜ਼ੀ
ਇਹਨੇ ਕੁਛ ਨਹੀਂ ਕਰਨਾ, ਛੱਠਾ ਲਾ ਕੇ ਦੇਖਣਾ ਯਾਰ।
ਉਹ 20 ਨੂੰ ਉਹ ਬਾਈ, ਉਹ ਨਹੀਂ ਬਾਈ, ਉਹ ਨਹੀਂ
ਇਹਦੇ ਕਰਮਾਂ ਦੀ ਯਾਰ।
ਘਟਾਉਣੀ ਪਊਗੀ।
ਵਜਨ ਮੁੱਲ ਤੈਨੂੰ ਵੀ ਕਰਨਾ ਪਊ।
ਨਹੀਂ ਨਹੀਂ, ਵਜਨ ਮੁੱਲ ਤਾਂ ਤੈਨੂੰ ਵੀ ਤੋਲਣਾ ਪਊ।
ਫਿਰ ਹੁਣ ਜਦ 20,000 ਜੋ ਲਾਤਾ ਹੁਣ ਥੋੜਾ ਹੈ।
ਹੈਂ ਨਹੀਂ ਨਹੀਂ,
ਕਿੰਨਾ ਹੋਊਗਾ ਵਜਨ ਬਾਈ? ਕਿੰਨਾ ਵਜਨ ਹੋਊਗਾ ਤੇਰੇ ਹਿਸਾਬ ਨਾਲ?
ਤੁਸੀਂ ਦੱਸ ਦਿਓ।
ਤੁਸੀਂ ਦੱਸੋ ਕਿੰਨਾ
ਉਹ 50 ਕਿਲੋ
80 ਕਿਲੋ ਦੀ ਬੱਕਰੀ ਆ ਬਾਈ ਜੀ, ਫੁੱਲ weight,
80 kilo weight ਹੋਊਗਾ, ਫੁੱਲ weight। ਹੁਣ ਕੰਡਾ ਲਾਓ, ਇਦੋਂ ਉੱਤੇ ਜਾਊਗਾ, 80 ਤੋਂ ਥੱਲੇ ਨਹੀਂ।
ਫੁੱਲ weight 80 ਕਿਲੋ, ਹੁਣੇ ਹੀ ਕੰਡਾ ਕਰਕੇ ਦਵਾਂਗੇ, ਉੱਤੇ ਹੀ ਜਾਊ।
ਓਏ ਕਰ ਲੋ, ਇੱਥੋਂ ਨੀਚੇ ਕਰ ਲੋ, ਕੋਈ ਨਹੀਂ ਫਿਰ।
ਹੈਂ
ਫੁੱਲ weight 80 ਕਿਲੋ ਹੋਊ, ਇੱਥੇ ਤੈਨੂੰ 80 ਦੱਸਿਆ, 85 ਵੀ ਹੋ ਸਕਦਾ, 90 ਵੀ ਹੋ ਸਕਦਾ।
ਉਹ ਯਾਰ ਆਪਾਂ ਯਾਰ ਫਿਰ ਕਸਾਈਆਂ ਦੇ ਯਾਰ ਤੂੰ ਵਜਨ ਦੇਖਣ ਲੱਗ ਗਿਆ।
ਓ ਯਾਰ ਚਾਚੇ ਫਿਰ ਵਜਨ ਦੇ ਹਿਸਾਬ ਨਾਲ ਤਾਂ ਲਾ, ਵਜਨ ਦੇ ਹਿਸਾਬ ਨਾਲ ਲਾ।
ਫਿਰ ਕਿੰਨੇ ਪੈਸੇ ਮੈਂ ਬਾਦਸ਼ਾਹ ਮੈਨੂੰ
ਕਿਉਂ ਬਈ ਬੱਕਰੀ ਆਪਾਂ ਦੇਣ ਨੂੰ ਤਿਆਰ ਆ,
ਹਾਂ, ਵਜਨ ਦੇ ਹਿਸਾਬ ਨਾਲ।
ਉਹ ਪਿਆਰ ਕਿਉਂ ਹੁਣ
ਜਾਂ ਤਾਂ ਫਿਰ ਵੀ ਹੋਵੇ, ਜਾਂ ਤੈਨੂੰ ਕਹੀ ਜਾਂਦੇ ਵੀ ਨਹੀਂ ਜਾਣਾ।
ਪੰਜਾ ਰਹਿੰਦਾ ਬੱਕਰੀ ਤੇ ਲੈ ਰੇਸ ਮਾਰ ਗਈ ਬੱਕਰੀਆ, ਮਾਂ ਖਾਲੀ ਨਹੀਂ ਲਾਇਆ।
ਉਹ ਹੈ ਤਾਂ ਮਹਾ ਹੀ ਜਾ ਕੇ ਦੇਖੂਗਾ ਯਾਰ ਇਹ ਯਾਰ।
ਚਾਰ ਹੀ ਖਾਦਾ ਇਹਦਾ।
ਚਾਰ ਹੀ ਕਹਿੰਦਾ।
ਹੈਂ?
ਨਹੀਂ ਬਾਈ ਕੁਛ ਵੀ ਆ, ਅੱਜ ਤਾਂ ਸ਼ੀਸ਼ੇ ਵਾਂਗੂ ਚਮਕਦੀ ਆ ਨਾ।
ਚਾਹੇ ਕੁਛ ਕੱਢਦਾ, ਅੱਜ ਤਾਂ ਸ਼ੀਸ਼ੇ ਵਾਂਗੂ ਚਮਕਦੀ ਆ। ਹਾਂ, ਅੱਜ ਸ਼ੈਨਿੰਗ ਮਾਰਦੀ ਆ ਜਿਵੇਂ ਨਵੀਂ ਵਿਆਹੀ ਮਾਰਦੀ ਹੁੰਦੀ ਆ, ਐ ਮਾਰਦੀ ਆ ਸ਼ੈਨਿੰਗ ਖੜੀ ਸਾਰੀ ਮੰਡੀ ਚੋਂ।
ਕਿਉਂ ਬਾਈ ਹੁਣ ਤੂੰ ਦੇਖ ਯਾਰ, ਇਹ ਤੇਰਾ ਛੱਟਾ ਪੱਕਾ ਹੈਗਾ, ਫਿਰ ਦੇਖਣਾ ਯਾਰ ਮੈਂ 1000 ਖੰਡ ਹੋਊ ਯਾਰ।
ਫੇਰ ਦੇਖ ਲੈ, ਕਰ ਲਾ ਯਾਰ,
ਹੈਂ? ਹੋ ਯਾਰ ਚੱਲ ਪੁੰਨੀ ਸੀ ਯਾਰ।
ਬੱਚੇ ਵੀ ਫੁੱਲ ਕੁਆਲਿਟੀ ਦੇ ਕੱਢੂ ਵੀਰੇ ਜਿੱਦੇ ਸੂਪੀ ਬੱਕਰੀ।
ਇਹ ਮੇਰੇ ਵੱਢਣ ਵੇਚਣਗੇ ਕਾਹਨੂੰ, ਵਿਚਾਰੀ ਵਿਚਾਰੀ ਜਾਨ ਕਮਾਉਣੀ ਇਹਦੀ ਯਾਰ।
ਕਰ ਲਾ ਯਾਰ।
ਜਾਂ ਬਾਹਰ 21,000 ਦੀ ਬੱਕਰੀ।
28,000 ਦੀ ਬੱਕਰੀ ਪਾ।
ਲੈ ਗੱਲਾਂ ਤੇਰੇ ਵੇਚਣ ਵਾਲੀ ਯਾਰ, ਇਹ ਵੇਚਣਾ ਗੱਲਾਂ ਨਹੀਂ ਹੋਈਆਂ।
ਆਹੋ ਯਾਰ, ਉਹ ਤੇ ਪੱਕੀ ਮਾਰ ਯਾਰ ਸੱਟ ਤੂੰ, ਪੱਕੀ ਮਾਰ, ਪੱਕੀ
25 ਕੁ ਮੈਂ ਮਾਰਦਾ ਮੈਂ
ਕੱਚੀਆਂ ਮਾਰਦਾ
ਪੱਕੀ, ਕੱਚੀਆਂ ਗੋਲੀਆਂ ਖੇਡਣਾ ਤੂੰ।
ਪੱਕੀ ਮਾਰਾਂ ਤੈਨੂੰ, ਪੱਕੀ ਮਾਰਾਂ ਆ ਵੀ ਪੱਕੀ ਮਾਰਾਂ।
ਹਾਂ ਪੱਕੀ
1000 ਬਹੁਤ ਰਹਿਣ ਦੇ।
ਇਹਨੂੰ ਮੈਨੂੰ ਹਜੇ ਇੱਕ ਮਿੰਟ, ਇਹਨੂੰ ਮੁੜ ਕੇ ਮੰਡੀ ਚ ਨਾ ਆ ਜੇ ਨਾ ਇਹ।
ਸੱਟ ਮਾਰ ਜੇ ਲੈਣੀ ਬੱਕਰੀ। ਉਹ ਯਾਰ ਅਸੀਂ ਨਾ ਆਈਏ ਜੇ ਸਾਡੀ ਨਾ ਵੇਕੇ ਫੇਰ ਅਸੀਂ ਜੇ ਮਰਜੀ ਅਸੀਂ ਮੰਡੀ ਆ ਜਾਂਗੇ।
ਉਹ ਜਾ ਯਾਰ,
ਰਹਿਣ ਦੇ।
ਉਹ ਖੜ ਜਾ ਬਈ ਯਾਰ, ਕੁਛ ਨਾ ਯਾਰ। ਇੱਕ ਮਿੰਟ, ਜਦੋਂ ਭਰੋਸਾ ਰੱਖਦਾ ਮੇਰੇ ਤੇ ਭਰੋਸਾ ਹੈਗਾ ਤੈਨੂੰ ਬਣਾਏਗਾ?
ਮੈਂ ਤਾਂ ਤੇਰੇ ਸਾਹਮਣੇ ਹੀ ਕਿਹਾ 2000 ਵੱਧ ਤੇਰੇ ਵੱਧ।
ਆਖਰੀ ਛੱਟਾ ਮਾਰ,
ਭਰੋਸਾ ਹੈਗਾ? ਇੱਕ ਛੱਡ ਲਾ ਲੈਣੇ, ਦੇਖੀ ਨਹੀਂ ਫਿਰ ਲੰਘ ਚਲਾਂਗੇ।
ਥਾਪੀ ਮਾਰ ਕੇ।
ਹੈਂ?
ਸੱਟ ਤਾਂ ਲਾਉਣ ਦੇ।
ਇੱਧਰ ਆ ਓਏ, ਇੱਧਰ ਆ।
ਲੈ ਫੜੋ ਜੇ ਹੁਣ ਨਾ ਹੁਣ ਬੱਕਰੀ ਵੇਚਦੀ ਤੇਰੀ 22,000 ਦੀ ਬੱਕਰੀ ਵੇਚਦੀ
ਉਹ ਨਹੀਂ ਚਾਚੇ, ਨਹੀਂ ਨਹੀਂ, ਉਹ ਨਹੀਂ, ਉਹ ਨਹੀਂ, ਉਹ ਨਹੀਂ ਵੀਰੇ, ਉਹ ਨਹੀਂ, ਉਹ ਨਹੀਂ ਯਾਰਾ, ਉਹ ਨਹੀਂ ਯਾਰਾ ਚਾਚੇ, ਨਹੀਂ, ਨੋ, ਨਹੀਂ ਨਹੀਂ ਨਹੀਂ, ਉਹ ਨਹੀਂ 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 ਬਾਈ ਯਾਰ, ਲੈ ਉਹ ਨਹੀਂ, ਉਹ ਨਹੀਂ, ਕੋਈ ਨਾ, ਬਹੁਤ ਲੱਗ ਗਏ ਫੇਰ ਕੀ
ਨਹੀਂ ਹੁਣ। ਉਹ ਦੇ ਦੇ ਬੱਕਰੀ ਯਾਰ, ਹਟ ਜਾ ਯਾਰ, ਉਹ ਖਾਣ ਛੱਡ ਦੇ ਬੱਕਰੀ ਯਾਰ, ਨਹੀਂ ਉਹ ਤੂੰ ਰੱਖ ਯਾਰ, ਨਹੀਂ ਉਹ ਲੈ ਹੁਣ ਘੱਟ ਹੁਣ ਬਾਈ ਨੂੰ ਘੱਟ ਲਾ ਦੇ ਯਾਰ, ਘੱਟ ਲਾ ਬਾਈ ਨੂੰ। ਉਹ ਜਾ ਯਾਰ ਰੱਖ
ਉਹ ਤੇਰੇ ਕਹੇ ਤੋਂ
ਆ, ਕੁਛ ਨਹੀਂ ਹੁੰਦਾ।
ਯਾਰ, ਕੀ ਗੱਲ ਆ ਯਾਰ ਇਹ?
ਉਹ ਨਹੀਂ, ਮਹਿੰਗੀ ਆਈ ਆ ਬੱਕਰੀ, ਬੱਕਰੀ ਮਹਿੰਗੀ ਆਈ ਆ
ਬਾਈ, ਇਹਦਾ ਜਾਨ ਬਚਾਉਂਦੀ
ਹੈ ਮਹਿੰਗੀ ਕਿੰਨੀ ਕਾ?
ਆਪਣੀ ਚਾਚੇ। ਉਹ ਬਾਈ ਕੋਈ ਨਾ, ਪਸ਼ੂ ਰੱਖੇ ਆ, ਵੱਢਣ ਵਾਲਿਆਂ ਨੂੰ ਵੀ ਨਹੀਂ ਦਿੰਦੇ, ਇਹ ਵੀ ਗੱਲ ਆ ਤੇਰੇ ਨਾਲ। ਕਰ ਵੀਡੀਓ 'ਚ,
ਵਾਲਿਆਂ ਨੂੰ ਤਾਂ ਕਦੋਂ ਦੇ ਲਿਖਾ
ਉਹ ਕਿੰਨੇ ਕਾ ਤੂੰ?
ਵੀਡੀਓ 'ਚ ਤੂੰ ਗੱਲ ਕਰ, ਤੂੰ ਮਾਲ ਰੱਖਿਆ ਹੋਇਆ, ਇਹੋ ਜੀ
ਦਿੰਦੇ, ਕਦੋਂ ਦੇ ਲਿਖਾ ਦਿੰਦੇ। ਹੁਣ ਨੂੰ
ਉਹ ਸਾਨੂੰ ਗੁੱਸਾ ਕਮਾਉਂਦਾ ਯਾਰ,
ਗੱਲ ਨਹੀਂ ਹੈ।
40 40 45 45 ਬੱਕਰੀਆਂ ਘਰੇ ਫਿਰਦੀਆਂ ਨੇ ਐ ਕਿਤੇ ਐਵੇਂ ਹੀ ਇਹਨੂੰ ਇੱਕ ਦੀ ਖਾਤਰ ਥੋੜੋ
ਗੁੱਸਾ ਨਹੀਂ ਮੈਂ ਮੰਨਦਾ, ਵੱਢਣ ਵਾਲਿਆਂ ਨੂੰ ਦੇਣੀ ਹੁੰਦੀ ਸਵੇਰ ਦੀ ਦੇ ਦਿੰਦਾ ਮੈਂ। ਆ ਗੁੱਸਾ ਨਹੀਂ ਮੰਨਦਾ ਤੁਸੀਂ, ਮੇਰੇ ਆਹੀ ਗੱਲ ਕਹੀ ਇਹਨੂੰ ਵੱਢਣ ਨੂੰ, ਵੱਢਣ ਨੂੰ।
ਉਹ ਫਿਰ ਗੁੱਸਾ ਕਮਾਉਂਦਾ ਯਾਰ,
ਵੱਢਣ ਵਾਲਿਆਂ ਨੂੰ ਦੇ ਦੇਣੀ ਸੀ, ਘਰੋਂ ਹੀ ਚੁਕਾ ਦਿੰਦੇ।
ਆ ਹੁਣ ਨੂੰ ਕਾਦੀ ਫੜਾ ਦਿੰਦਾ ਮੈਂ ਵੱਢ ਚਾਚੇ, ਉਹ ਗੱਲ ਨਹੀਂ, ਮਾਲ ਦੇ ਲੱਗ ਮੱਲਿਆ ਲੱਗ ਲੱਗੇ ਫੇਰ ਸਵਾਦ ਆਉਂਦਾ, ਇਹ ਨਹੀਂ ਹੁੰਦਾ
ਉਹ ਫਿਰ ਗੁੱਸਾ ਕਰਦਾ ਯਾਰ। ਉਹ ਹਜਾ ਕਿੰਨਾ ਕੁ ਲਾਉਣਾ ਹੋਰ ਆ?
ਯਾਰ। ਹੁਣ ਤੂੰ ਆਪ ਹੀ ਦੇਖ।
ਰਹਿਣ ਦੇ ਬਸ, ਆਪਾਂ ਉਹ ਨਹੀਂ ਲਾਉਣੀ ਸਦੀਕ ਛੱਡ ਦੇ ਮਾਰ, ਆਪਾਂ ਸੂਣ ਵਾਲੀ ਲੈ ਲਾਂਗੇ ਯਾਰ,
ਹੈ ਤਾਂ ਨਿੱਕੀ ਜੀ ਜਮਾਂ।
ਸੂਣ ਵਾਲੀ ਲੈ ਲਾਂਗੇ ਬਾਈ, ਛੱਡ ਯਾਰ।
ਉਹ ਯਾਰ ਨਿੱਕੀ ਜਿਹੀ ਬੱਕਰੀ ਦੇਣੀ ਤਾਂ ਨਹੀਂ ਯਾਰ, ਹਟ ਜਾ ਇੱਕ ਵਾਰੀ, ਇੱਕ ਮਿੰਟ ਪੱਟ ਮਾ ਕੁੱਟੇ ਨਾਲ
21 22 ਦਾ ਸੂਣ ਵਾਲੀ ਬਾਈ, ਤੁਹਾਡੇ ਸਾਹਮਣੇ 21 22 ਦਾ ਸੂਣ ਵਾਲੀ ਬੱਕਰੀ ਪੂਰੀ ਵਧੀਆ ਹੋਊਗੀ।
ਹਾਂਜੀ ਬਾਈ ਜੀ, 16 ਦੀ ਵੀ ਮਿਲ ਜਾਂਦੀ ਆ, 16 ਦੀ
ਦੇ ਬੱਕਰੀ ਨੂੰ ਤਾਂ ਹੈ ਨਹੀਂ ਯਾਰ।
ਦੋ ਮਗਰ
ਵੀ ਮਿਲ ਜਾਂਦੀ
ਇੱਕ
ਮੇਮ ਆਉਣਗੇ ਬਾਈ,
ਆ
ਮਿੰਟ, ਇਹ ਸੱਠਾ ਹੈਗਾ ਵਿਚਾਰ ਲਵੇ ਲਾ ਲੂ ਇਹ।
ਦੋ ਉਹਦੇ ਬੱਕਰੀ ਦੇ ਮਗਰ ਮੇਮ ਆਉਣਗੇ 22,000 ਦੀ ਪੂਰੀ ਵਧੀਆ ਹੋਊ।
ਯਾਰ। ਆਪਣੇ ਇੰਨੀ ਕੋਸ਼ਿਸ਼ ਕਰੀ ਜਾਵੇ ਕਿਉਂ ਤਰਸੇਮ ਜੀ, ਸੱਟੇ ਤੋਂ ਚਾਹੇ ਲੱਖ ਦੀ ਕਰ ਲਵੇ, ਚਾਹੇ 2 ਲੱਖ ਦੀ ਕਰ ਦੇਵੇ, ਆਪਾਂ ਨੂੰ ਕੋਈ ਮਤਲਬ ਨਹੀਂ।
ਇਹਦੇ ਕਰਮ ਨੇ ਕਹਾ ਯਾਰ,
ਜੇ ਮੰਨ ਲਾ 50,000 ਦੀ ਵਿਕਦੀ ਆ, ਸਾਨੂੰ ਆ ਕੇ ਪੈਸੇ ਦੇ ਦੋਗੇ? ਆਹ ਗੱਲ ਦਾ ਜਵਾਬ ਦਿਓ ਫੇਰ।
ਇਹਦੇ ਕਰਮ ਨੇ
ਉਹ ਯਾਰ ਕਿਹੜਾ ਦਊਗਾ ਪੈਸੇ ਦਾ
ਆਏ ਨਹੀਂ ਹੁੰਦਾ ਫਿਰ ਬਾਈ,
ਨਾ। ਜੇ
ਹੁਣ ਗਲਤ ਗੱਲ ਆ,
ਗੱਲ ਤਾਂ ਉਹੀ ਆ,
ਘਾਟਾ ਪਏਗਾ
ਤੈਨੂੰ ਦੇਈ ਜਾਂਦੇ ਆ ਪੈਸੇ ਤਾਂ ਤੈਨੂੰ ਬਾਈ ਦੇਈ
ਗੱਲ ਤਾਂ ਉਹੀ ਆ
ਹਟ ਜਾ, ਜੇ ਉਹਨੂੰ ਘਾਟਾ ਪਏਗਾ ਤੂੰ ਤਾਂ ਵੀ ਪੁੱਛ ਦਿੰਦਾ ਹੈਗਾ।
ਜਾਂਦੇ ਆ।
ਨਾ। ਮੈਂ ਲੈਣੇ ਜੇ ਵੱਧ ਮਿਲ ਗਏ ਨੂੰ ਦੱਸ, ਜੇ ਵੀ ਅਸੀਂ ਕਹਿੰਨੇ ਆ ਤਾਂ ਫੇਰ ਕਹਿ
ਹਾਂ ਜਾਂਦੀ ਤਾਂ ਹੈ, ਕਹਿੰਦਾ ਵੀ ਮੈਂ 60 ਲੱਖ ਦੇਖਣਾ ਹੈਗਾ।
ਲਾ ਲਵੇ ਸਾਡੇ ਨਹੀਂ ਕੋ ਚਲਾਈ ਜਾਵੇ ਜਰਾ
ਜਾਂ ਨੇੜੇ ਫਿਰ ਕਰ ਦਿੰਦੇ ਯਾਰ, ਜੇ ਦੂਰ ਆ ਫਿਰ ਰਹਿਣ ਦੇ।
ਨੇੜੇ। ਮੈਂ ਤੈਨੂੰ ਇੱਕ ਦੱਸ ਦਿੰਨਾ ਹੁਣ ਚਾਚੇ, ਰਾਹ ਤੈਨੂੰ ਦੇ ਦਿੰਨਾ 25,000 ਤੋਂ ਰੁਪਈਆ ਬੱਕਰੀ ਮੈਂ ਘੱਟ ਨਹੀਂ ਦਿੰਦਾ।
ਨਾ ਨਾ ਆਪਾਂ ਲੈਣੀ ਨਹੀਂ, ਆਪਾਂ ਲੈਣੀ ਨਹੀਂ, ਨਹੀਂ ਲੈਣੀ ਆਪਾਂ ਪਹਿਲੇ ਹੀ ਬਹੁਤ ਲਾਦੇ, ਆਪਾਂ ਬਸ ਬਹੁਤ ਆ,
ਜਾ ਸਿੱਧੀ ਗੱਲ ਆ, ਗੱਲ ਖਤਮ।
ਪੈਸੇ ਪੂਰੇ ਫੁੱਲ ਲਾ ਦੇ ਯਾਰ।
ਬਸ ਫੁੱਲ ਲਾ ਦੇ ਤੂੰ ਵੱਧ ਆਪਾਂ 25,000 ਦੀ ਉਹ ਬਾਈ ਸਿਰੇ ਦੀ ਸੂਣ ਵਾਲੀ ਉਹ 25 ਦੀ ਬਾਈ ਇਦੋਂ ਵੀ ਵਧੀਆ
ਚੱਲ ਕੋਈ ਗੱਲ ਨਹੀਂ ਵੀਰੇ, ਫੁੱਲ ਲਾ ਦੇ, ਸ਼ਾਬਾਸ਼ ਆ ਤੁਹਾਡੇ ਬਾਈ। ਕੋਈ ਗੱਲ ਨਹੀਂ, ਕੋਈ ਗੱਲ ਨਹੀਂ ਬਾਈ, ਬਾਈ ਸਿਰਾ ਹੀ ਆ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ।
ਉਹ 22,000 ਦੀ ਬੱਕਰੀ ਯਾਰ ਵਧੀਆ ਹੁੰਦੀ ਯਾਰ।
ਹੁਣ ਉਹ ਵੀ ਘਟਿਆ ਵਾ, ਹੁਣ ਤੁਸੀਂ ਵੀ ਦੇਖ ਲਓ।
ਉਹ ਨਹੀਂ,
ਨਾ ਨਾ ਆਪਾਂ ਨਾ ਨਾ ਨਾ
ਬੱਕਰੀ ਦਾ ਤੁਹਾਨੂੰ 22 ਦੀ ਨਹੀਂ, 18 ਦੀ ਸੂਣ ਵਾਲੀ
ਆਹੋ, ਜਦੋਂ ਉਹ ਵੀ ਘਟਿਆ ਵਾ।
ਆਪਾਂ ਵੀਰੇ ਪਸੰਦ ਆ ਗਈ, ਹੁਣ ਆਪਾਂ ਰੁਪਈਏ ਵੀ ਬਹੁਤ ਲਾ ਦੇ।
ਦੇ ਦੂ ਅਗਲਾ ਸਾਹਮਣੇ ਤੁਸੀਂ।
ਆ ਲੈ, ਅਸੀਂ 15,000 ਦੀ ਵੀ ਦੇ ਦਿੰਨੇ ਆ, ਸੂਣ ਵਾਲੀ ਲੈ ਲਾ।
ਲੈ ਸੂਣ ਵਾਲੀ ਲੈ ਲਓ, ਆ ਜਾਓ ਆਓ, ਜਿਹੜਾ
ਆਹੋ,
ਕਹਿੰਦੇ ਅਸੀਂ ਮੁੱਕ ਵੀ ਜਾਂਦੇ ਹੈਗੇ।
ਲੈਂਦਾ ਸੂਣ ਵਾਲੀ ਦਿੰਦੇ
ਉਹ ਕੋਈ ਨੀ,
ਹੈਂ
15 ਦੀ।
ਲਵਾਂਗੇ ਲਵਾਂਗੇ ਲਵਾਂਗੇ।
ਨਾ ਹੁਣ ਤਾਂ ਨਿਬੜ ਗਈ ਆ।
ਨਾ ਨਾ ਬਸ ਬਸ
ਜਾਨ ਹੀ ਵਾਲੀ ਹੈ ਬੱਕਰੀ ਚ। ਚਾਚਾ ਮਾਰ ਹੁਣ ਇੱਕ ਚਾਚਾ ਵਧੀਆ ਜੀ।
ਸਾਡੇ ਬੰਦਾ ਦਾ ਚੁੱਪ ਫੇਰ ਹੀ ਮਾਰੂ।
ਮਾਰ ਦੇ ਤੂੰ ਕਹਿੰਦੇ ਉਹਨੂੰ।
ਆਪਾਂ ਨਹੀਂ ਯਾਰ ਇਹ ਨਾ ਨਾ ਇਹ ਬੰਦਾ ਕਹੂਗਾ ਫੇਰ ਗੱਲ ਆ ਯਾਰ।
ਸਹੀ ਗੱਲ ਆ।
ਆਪਾਂ
ਵੀਡੀਓ ਬਣਦੀ ਐ ਇੰਨੇ ਸੁਣਨ ਵਾਲਾ, ਜਦੋਂ ਮਰਜ਼ੀ ਦੇਖ ਲਈ ਬੱਕਰੀ ਆ ਕੇ ਘਰੇ, ਅਗਲਾ ਕਹਿੰਦਾ ਵੀ ਵੱਢਣ ਵਾਲੇ ਨੂੰ ਜਮਾ ਵੱਢਣ ਵਾਲੇ ਨੂੰ ਦਿੰਦਾ।
ਬਾਈ ਜੀ ਸਾਨੂੰ ਮਤਬਲੀ ਨਹੀਂ, ਸਾਨੂੰ ਮਤਬਲੀ ਨਹੀਂ, ਚਾਹੇ ਗਾਹ ਵੇਚ ਚਾਹੇ ਰੱਖ, ਸਾਨੂੰ ਮਤਬਲੀ ਨਹੀਂ, ਸਾਨੂੰ
ਨਾ ਨਾ ਆਪਾਂ ਇੰਨੇ ਗੱਲ ਕਰਦੇ ਆ, ਪੂਰਾ ਟ੍ਰੀਟਮੈਂਟ ਕਰਨਾ ਇਹ ਤੇ।
ਆ ਫੜ ਓਏ,
ਪੈਸਿਆਂ ਤੱਕ ਮਤਲਬ ਆ।
ਥਾਪੀ ਮਾਰੀ ਚਾਚਾ।
ਹੁਣ ਨਾ ਮੋੜੀ ਦਾ ਵੀ ਥੱਪੀ ਦਾ ਹੁਣ ਹੁੰਦੀ ਆ
ਨਹੀਂ ਚਾਚੇ, ਜਿੱਥੇ ਮੈਨੂੰ ਪੁੱਗੂ ਉੱਥੇ ਦਊ, ਇਹ ਕੋਈ ਧੱਕਾ ਨਹੀਂ, ਜਿੱਥੇ ਮੈਨੂੰ
ਇੱਧਰ ਚੱਲ ਲਊਗਾ ਲਊਗਾ ਹੁਣ ਲਊਗਾ।
ਖੜਾ ਧੱਕਾ ਧੱਕਾ ਨਾ ਧੱਕਾ ਕਰੀ ਯਾਰ, ਤੇਰਾ ਮਾਲ ਹੈ।
ਪੁੱਗੂਗੀ ਉੱਥੇ ਦਊ। ਤੂੰ ਵੀ ਨਾ ਕਰੀ ਫਿਰ,
ਆ ਫੜ,
ਤੂੰ ਵੀ ਨਾ ਕਰੀ ਫਿਰ, ਬੋਲ ਬੋਲ ਕੇ ਫੜਾ, ਫਿਰ ਮੋੜ ਦੂੰਗਾ ਵੀ ਨਹੀਂ।
ਆ ਫੜ ਬਾਈ, ਸਾਢੇ ਬਾਈ ਜੋਗੀ ਦੇ।
ਜੇ ਮੈਨੂੰ ਉੱਥੇ ਨਹੀਂ ਬੱਕਰੀ ਮਿਲਦੀ ਚਾਚੇ, ਮਿਲਦੀ ਨਹੀਂ ਉੱਥੇ, ਨਹੀਂ ਨਹੀਂ ਚਾਚੇ,
ਇੱਕ ਮਿੰਟ ਖੜਾ, ਮੈਂ ਦੂੰਗਾ। ਆ ਫੜੀ, ਆ ਫੜ ਜਾਂ 23,000 ਦੀ ਬੱਕਰੀ ਰੱਖ ਓਏ।
23 ਦੀ ਕਰਤੀ ਹੁਣ ਤਾਂ
ਨਹੀਂ ਨਹੀਂ ਨਹੀਂ
23,000 ਦੀ 23 ਦੇ ਨੇ
30।
23 ਦੀ।
ਬਸ ਬਈ।
ਨਹੀਂ ਦਿੰਦਾ, ਨਹੀਂ ਦਿੰਦਾ, ਨਹੀਂ ਦਿੰਦਾ।
ਚੱਲ ਠੀਕ ਆ, ਲੈ ਰੁਪਈਏ ਤਾਂ ਲੱਗ ਜੀ ਫੁੱਲ।
ਕੋਈ ਗੱਲ ਨਹੀਂ ਵੀਰੇ, ਤੇਰੇ ਤੁਸੀਂ ਆਪਦੇ ਮੁੱਲ ਸਹੀ ਲਾਤਾ, ਮੈਨੂੰ ਨਹੀਂ ਪੁੱਗੀ ਸਹੀ।
ਠੀਕ ਹੈ, ਪਰ ਇਹ ਕਹਿੰਦਾ ਦਿੰਦਾ ਨਹੀਂ ਮੈਂ। 25 ਦੀ ਭੁਗਤੀ ਤੈਨੂੰ।
ਠੰਡੀ ਬੱਕਰੀ ਯਾਰ, ਹੁਣ
25 ਦੀ ਬੱਕਰੀ ਦਊਂ
ਅੱਛਾ,
ਤੂੰ ਫਰਕ ਕੀ ਹੈ?
ਯਾਰ, ਚਾਹੇ ਇਹ ਸਾਲੀ ਮੇਰੀ ਕੋਸ਼ ਆ ਯਾਰ, ਮਿੱਟੀ ਆ, ਮੈਂ ਪੁੱਗਦੀ ਨੂੰ ਚੀਜ਼ ਦੇਣੀ ਆ ਜਰਾ।
ਕਿੰਨਾ ਨਹੀਂ ਹੁੰਦੀ?
ਨਹੀਂ ਦਿੰਦਾ ਚਾਚੇ, ਨਹੀਂ ਦਿੰਦਾ।
ਅਸਲ ਦੇ ਵਿੱਚ ਨਾ ਬੇਲ ਦੀ ਤੇ ਵਜਨ ਦੀ ਬਹੁਤ ਵਜਨਦਾਰ ਹੈ।
ਆਹ ਯਾਰ ਦੱਸ, ਕਮਾਲ ਦੀ ਗੱਲ ਆ।
ਆਹ ਗੱਲ ਹੈ, ਵਜਨ ਬਹੁਤ ਜ਼ਿਆਦਾ ਆ, ਬੇਲ ਦੀ ਬਹੁਤ ਜ਼ਿਆਦਾ ਠੋਸ ਹੈ, ਵਜਨ ਹੈਗਾਗਾ ਚੰਗੀ ਗੱਲ ਤਾਂ ਇਹ ਅੜ ਗਿਆ।
ਸੁਨੱਖੀ ਪੱਠ ਆ ਯਾਰ, ਦੂਜੇ ਪੱਠ ਸੁਣੀ ਆ, ਦੂਜੇ ਸੁਣੀ ਆ।
ਬਾਕੀ ਸਕਿਨ ਬੜੀ ਸਾਫ਼ ਹੈਗੀ, ਚਰਬੀ ਚੜੀ ਹੋਈ ਹੈ ਇਹਨੂੰ।
ਹਾਂ, ਇੰਨੇ ਦਾ ਬਾਈ ਜੀ ਮੈਂ ਵੱਢਣ ਵਾਲੇ ਨੂੰ ਦੇ ਦੂੰ, ਪਰ ਅਸੀਂ ਦੇਣੀ ਨਹੀਂ।
ਉਹ ਬੰਦੇ ਕਹਿੰਦੇ ਅਸੀਂ ਟ੍ਰੀਟਮੈਂਟ ਕਰਨਾ।
ਘਰੇ ਪਸ਼ੂ ਵਿਕਦੇ ਨੇ ਸਾਡੇ ਇੰਨੇ ਭਾਰੇ ਤਾਂ।
ਚੱਕ ਹੁਣ ਤਾਂ ਖੜਾ ਨਿਬੜਿਆ, ਲੋਟ ਹੈ।